ਦਿੱਤਾ, ਬੇਨਤੀ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਿ ਸਿੰਘ ਸਾਹਿਬ ਜੀ, ਤੁਸੀਂ ਸਾਡੇ ਸਮਾਗਮ ਵਿੱਚ ਜ਼ਰੂਰ ਦਰਸ਼ਨ ਦਿਓ, ਹਾਜ਼ਰੀ ਭਰੋ। ਤੇ ਸਾਡੀ ਸਭ ਦੀ ਬੇਨਤੀ ਪ੍ਰਵਾਨ ਕਰਦਿਆਂ, ਪ੍ਰਬੰਧਕਾਂ ਦੀ ਸਾਡੀ ਸਭ ਦੀ ਬੇਨਤੀ ਪ੍ਰਵਾਨ ਕਰਦਿਆਂ ਸਿੰਘ ਸਾਹਿਬ ਜੀ ਆਏ ਹਨ। ਆਪਾਂ ਉਹਨਾਂ ਤੋਂ ਕੁਝ ਮਿੰਟ ਵਿਚਾਰ ਸਰਵਣ ਕਰਦੇ ਹਾਂ। ਦੀਵਾਨ 8:15 ਵਜੇ ਆਪਾਂ ਸ਼ੁਰੂ ਕਰ ਲਈਦਾ, 8:30 ਹੋ ਚੱਲੇ ਹੈ, ਪਰ ਲਾਹਾ ਹੀ ਲੈਣਾ ਹੈ, ਆਨੰਦ ਲੈਣਾ ਹੈ ਤੇ ਥੋੜਾ ਚਿਰ ਟਿਕਾ ਬਣਾ ਕੇ ਸੰਗਤ ਨੂੰ ਬੇਨਤੀ ਹੈ ਬੈਠਣਾ ਹੈ। ਹਾਲਾਂਕਿ ਅਸੀਂ ਸਾਰੇ ਚਾਹੁੰਦੇ ਸੀ ਕਿ ਮੈਨੂੰ ਪਤਾ ਲੱਗਾ, ਮੈਂ ਕਿਹਾ 10 ਕੁ ਵਜੇ ਸਿੰਘ ਸਾਹਿਬ ਆ ਜਾਣ, ਸਾਰੀ ਸੰਗਤ ਆਈ ਹੋਏਗੀ, ਟਿਕਾ ਬਣਿਆ ਹੋਏਗਾ, ਫਿਰ ਜ਼ਿਆਦਾ ਆਨੰਦ ਬਣੇਗਾ, ਪੰਡਾਲ ਭਰੇ ਹੋਣਗੇ ਸਾਰੇ। ਪਰ ਮਜਬੂਰੀਆਂ ਹੁੰਦੀਆਂ ਨੇ, ਇਹਨਾਂ ਦੀਆਂ ਡਿਊਟੀਆਂ ਸਖਤ ਹਨ, ਜ਼ਿੰਮੇਵਾਰੀਆਂ ਵੱਡੀਆਂ ਨੇ, ਪਤਾ ਨਹੀਂ ਕਿੰਨੇ ਕੁ ਲੰਬੇ ਸਫ਼ਰ ਤੋਂ ਆਏ ਹੋਣਗੇ। ਅੱਜ ਹੋਰ ਸਟੇਟਾਂ ਦੇ ਵਿੱਚ ਵੇਖਦੇ ਰਹੀਦਾ, ਅਲੱਗ-ਅਲੱਗ ਥਾਵਾਂ ਦੇ ਉੱਤੇ, ਬਾਹਰਲਿਆਂ ਸੂਬਿਆਂ ਵਿੱਚ ਬੜੇ ਉਤਸ਼ਾਹ ਨਾਲ ਸੰਗਤ ਸਤਿਕਾਰ ਸਿੰਘ ਸਾਹਿਬਾਨਾਂ ਦਾ ਕਰਦੀ ਹੈ। ਬੜੇ ਮੋਟਰਸਾਈਕਲ ਲੈ ਕੇ ਨੌਜਵਾਨ ਜੈਕਾਰੇ ਲਾਉਂਦੇ ਹੋਏ ਲਿਜਾ ਰਹੇ ਸਨ, ਮੈਂ ਵੇਖਦਾ ਸੀ ਪਰਸੋਂ। ਸੋ ਬੜਾ ਉਤਸ਼ਾਹ ਹੁੰਦਾ ਹੈ। ਸੋ ਸਾਡੇ ਕੋਲ ਆਏ ਹਨ, ਬਹੁਤ ਬਹੁਤ ਧੰਨਵਾਦ ਮੈਂ ਆਪਣੇ ਵੱਲੋਂ ਵੀ ਕਰਦਾ ਹਾਂ, ਜੀ ਆਇਆਂ ਕਹਿੰਦਾ ਹਾਂ, ਤੇ ਸਾਡੇ ਸਾਰੇ ਜਥੇ ਵੱਲੋਂ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ। ਇਥੋਂ ਦੀ ਨਿਰਭਉ ਨਿਰਵੈਰ ਖਾਲਸਾ ਜਥੇਬੰਦੀ ਜਿਹੜੀ ਬਣੀ ਹੈ, ਇਹਨਾਂ ਵੱਲੋਂ ਤੇ ਕੁਰੂਕਸ਼ੇਤਰ ਦੀ ਸੰਗਤ ਵੱਲੋਂ ਤੇ ਹਰਿਆਣੇ ਦੀ ਸੰਗਤ ਵੱਲੋਂ, ਬਹੁਤ ਸੰਗਤਾਂ ਦੂਰੋਂ ਨੇੜਿਓਂ ਹਰਿਆਣੇ ਦੀ ਸੰਗਤ ਨੇ ਇੱਥੇ ਹਾਜ਼ਰੀਆਂ ਭਰਨੀਆਂ ਹਨ, ਤੇ ਮੈਂ ਸਾਰੀਆਂ ਹੀ ਸੰਗਤਾਂ ਵੱਲੋਂ ਸਿੰਘ ਸਾਹਿਬ ਜੀ ਦਾ ਸਤਿਕਾਰ ਕਰਦਾ। ਸੋ ਸਤਿਗੁਰੂ ਜੀ ਦੀ ਚਰਨ ਛੋਹ ਪਾਵਨ ਧਰਤੀ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਕੁਰੂਕਸ਼ੇਤਰ ਦੀ ਧਰਤੀ ਤੇ ਆਏ ਹਨ। ਛੇਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਚਰਨ ਪਏ ਹਨ ਔਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਇਸ ਧਰਤੀ ਨੂੰ ਪ੍ਰਾਪਤ ਹੈ। ਸੋ ਕਰਮਾਂ ਵਾਲੇ ਆ ਸਾਰੇ, ਅੱਜ ਥੋੜਾ ਚਿਰ ਭਾਵੇਂ ਜਿੰਨੀ ਮੌਜ ਹੈ ਸਿੰਘ ਸਾਹਿਬ ਹਾਜ਼ਰੀ ਭਰਨਗੇ, ਉਹਨਾਂ ਦਾ ਫਿਰ ਸਤਿਕਾਰ ਕਰ ਦਿੱਤਾ ਜਾਏਗਾ। ਸਿੰਘ ਸਾਹਿਬ ਜੀ ਨੇ ਚਲੇ ਜਾਣਾ ਹੈ, ਆਪਾਂ ਫਿਰ ਨਾਲ ਹਾਜ਼ਰੀ ਭਰਾਂਗੇ। ਸੋ ਜਿੰਨੀ ਕੁ ਉਹਨਾਂ ਦੀ ਮੌਜ ਹੈ, ਸੰਗਤ ਦਾ ਧੰਨਵਾਦ ਕਰ ਦੇਣਗੇ, ਜੀ ਆਇਆਂ ਨੂੰ ਕਹਿਣਗੇ। ਅੰਮ੍ਰਿਤ ਸੰਚਾਰ ਸਿੰਘ ਸਾਹਿਬ ਜੀ ਕੱਲ ਹੋਣਾ ਹੈ ਤੇ ਆਪ ਜੀ ਅੰਮ੍ਰਿਤ ਵਾਸਤੇ ਵੀ ਸੰਗਤ ਨੂੰ ਬੇਨਤੀ ਕਰ ਦਿਓ। ਸੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿੱਖ ਰਹਿਤ ਮਰਿਆਦਾ ਅਨੁਸਾਰ ਪੰਜ ਪਿਆਰੇ ਅੰਮ੍ਰਿਤ ਸਿੱਖ ਰਹਿਤ ਮਰਿਆਦਾ ਦ੍ਰਿੜ ਕਰਵਾਉਂਦੇ ਹਨ। ਸੋ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛਪਦੀ ਸਿੱਖ ਰਹਿਤ ਮਰਿਆਦਾ ਹੈ, ਸੋ ਆਪ ਸਾਰੀਆਂ ਸੰਗਤਾਂ ਨੂੰ ਹੀ ਬੇਨਤੀ ਹੈ ਜੀ ਕਿ ਵੱਧ ਚੜ ਕੇ ਆਈਏ, ਅੰਮ੍ਰਿਤ ਦੀ ਦਾਤ ਕੱਲ ਪ੍ਰਾਪਤ ਕਰਨੀ ਆਪਾਂ, ਤੇ ਆਓ ਸਿੰਘ ਸਾਹਿਬ ਤੋਂ ਆਪਾਂ ਪ੍ਰਵਚਨ ਸਰਵਣ ਕਰੀਏ। ਬੋਲੇ ਸੋ ਨਿਹਾਲ।
ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਸਦਾ ਕਾਇਮ ਰਹਿਣ ਵਾਲੀ ਹਸਤੀ, ਚਵਰ ਛਤਰ ਤਖਤ ਦੇ ਮਾਲਕ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਖ ਰਿਹਾ ਵਾਂ ਕਿ ਮੇਰੇ ਸਾਹਮਣੇ ਇੱਕ ਫਲੈਕਸ ਲੱਗਾ ਹੋਇਆ ਹੈ, ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ। ਸਵਾਲ ਇਹ ਆ ਕਿ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਗੁਰੂ ਕਿਉਂ ਮੰਨਣਾ ਹੈ? ਅੱਜ ਜਦੋਂ ਸੰਸਾਰ ਦੇ ਅੰਦਰ ਪਦਾਰਥਾਂ ਦੀ ਵੀ ਅੰਨ੍ਹੀ ਭੱਜ ਦੌੜ ਹੈ, ਪਖੰਡਵਾਦ ਦਾ ਵੀ ਬਹੁਤ ਬੋਲਬਾਲਾ, ਲੋਕ ਬਹੁਤ ਸਾਰੀਆਂ ਜਿਹੜੀਆਂ ਮਾਨਸਿਕ ਬਿਮਾਰੀਆਂ ਉਹਨਾਂ ਦੇ ਕਾਰਨ ਡਿਪਰੈਸ਼ਨ ਦੇ ਵਿੱਚ ਵੀ ਆ, ਤਾਂ ਸਾਨੂੰ ਇੱਕੋ ਇੱਕ ਆਸ ਦੀ ਕਿਰਨ ਉਹ ਗੁਰੂ ਦੀ ਬਾਣੀ ਨਜ਼ਰ ਆਉਂਦੀ ਹੈ। ਆਪਾਂ ਸਭ ਜਾਣਦੇ ਹਾਂ ਕਿ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਆਪਣੀ ਅੰਮ੍ਰਿਤਮਈ ਬਾਣੀ ਦੇ ਵਿੱਚ ਲਿਖ ਕੇ ਦਿੱਤਾ ਵਾ ਕਿ ਐ ਮਨੁੱਖ, ਤੇਰੇ ਜੀਵਨ ਦੇ ਅੰਦਰ ਕਿਤਨੀਆਂ ਵੀ ਚਿੰਤਾਵਾਂ ਹੋਣ, ਫਿਕਰ ਹੋਣ, ਸਹਿਸੇ ਹੋਣ, ਪਰ ਜੇ ਤੂੰ ਧੁਰ ਕੀ ਬਾਣੀ ਦੇ ਨਾਲ ਜੁੜ ਜਾਵੇਂਗਾ ਤਾਂ ਤੇਰੀਆਂ ਸਾਰੀਆਂ ਚਿੰਤਾਵਾਂ ਖਤਮ ਹੋ ਜਾਣਗੀਆਂ। ਪਾਤਸ਼ਾਹ ਜੀ ਦੇ ਪਾਵਨ ਬਚਨ ਆਪਾਂ ਬਹੁਤ ਕਈ ਵਾਰੀ ਵਜ਼ਦ ਦੇ ਵਿੱਚ ਗਾਉਂਦੇ ਹਾਂ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਬਾਣੀ ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਧੁਰ ਦਰਗਾਹੀ ਗੁਰੂ ਦੀ ਬਾਣੀ ਹੀ ਸਾਡੀਆਂ ਸਾਰੀਆਂ ਚਿੰਤਾਵਾਂ ਦਾ ਹੱਲ ਕਰਨ ਵਾਲੀ ਹੈ। ਬਾਸ਼ਰਤੇ ਅਸੀਂ ਗੁਰੂ ਦੀ ਬਾਣੀ ਨੂੰ ਸੁਣੀਏ, ਅਸੀਂ ਗੁਰੂ ਦੀ ਬਾਣੀ ਦਾ ਪਾਠ ਕਰੀਏ, ਅਸੀਂ ਗੁਰੂ ਦੀ ਬਾਣੀ ਨੂੰ ਸਮਝੀਏ। ਜਦੋਂ ਅਸੀਂ ਬਾਣੀ ਨੂੰ ਸਮਝ ਲਵਾਂਗੇ ਤਾਂ ਸਾਡਾ ਜੀਵਨ ਬਹੁਤ ਜ਼ਿਆਦਾ ਸੁਖਾਲਾ ਤੇ ਬਹੁਤ ਸਚਿਆਰ ਹੋ ਜਾਵੇਗਾ। ਅੱਜ ਦੁਨੀਆ ਮੰਗ ਕਰ ਰਹੀ ਹੈ ਕਿ ਗੁਰੂ ਦੀ ਬਾਣੀ ਸਾਡੇ ਤੱਕ ਪਹੁੰਚੇ। ਵੇਖੋ, ਅੱਜ ਇੱਥੇ ਹਰਿਆਣੇ ਦੇ ਵਿੱਚ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਪਹੁੰਚੇ ਆ, ਸੰਗਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਇਹ ਹਜ਼ਾਰਾਂ ਦੀ ਗਿਣਤੀ ਵਾਲੀ ਸੰਗਤ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਤੇ ਸਮੁੱਚੇ ਸੰਸਾਰ ਦੇ ਅੰਦਰ ਇਹ ਚਾਹੁੰਦੀ ਆ, ਗੱਲ ਕੱਲੇ ਸਿੱਖਾਂ ਦੀ ਵੀ ਨਹੀਂ, ਸਾਰਾ ਸੰਸਾਰ ਚਾਹੁੰਦਾ ਹੈ ਕਿ ਅਸੀਂ ਗੁਰੂ ਦੀ ਬਾਣੀ ਨਾਲ ਜੁੜ ਜਾਈਏ, ਗੁਰਬਾਣੀ ਨੂੰ ਸਮਝੀਏ, ਅਮਲਾਂ ਦੇ ਵਿੱਚ ਲਿਆਈਏ, ਕਿਉਂਕਿ ਜਿੱਦਾਂ ਦੇ ਹਾਲਾਤ ਆ ਦੁਨੀਆ ਦੇ, ਇੱਕੋ ਇੱਕ ਗੁਰਬਾਣੀ ਹੀ ਹੈ ਜਿਹੜੀ ਜੀਵਨ ਦੀਆਂ ਗੁੰਝਲਾਂ ਨੂੰ ਖੋਲ ਦਿੰਦੀ ਹੈ। ਮੈਂ ਅੱਜ ਹੀ ਤਾਮਿਲਨਾਡੂ ਤੋਂ ਆਇਆ, ਉੱਥੇ ਇੱਕ ਫਿਰਕਾ ਵਾ ਅਯਾਵਲੀ। ਮੈਂ ਜਦੋਂ ਉਹਦੇ ਮੁਖੀ ਨੂੰ ਮਿਲਿਆ, ਉਹ ਛੇਵੇਂ ਥਾਂ ਤੇ ਆ, ਉਹ ਮੱਥੇ ਨਹੀਂ ਟਿਕਾਉਂਦੇ ਆਪਣੇ ਆਪ ਨੂੰ, ਬੜੇ ਸਿੱਧੇ ਸਾਦੇ ਭਲੇ ਬੰਦੇ ਆ। ਤੇ ਮੈਂ ਜਦੋਂ ਉਹਨਾਂ ਦੀਆਂ ਮੁਸ਼ਕਲਾਂ ਸੁਣ ਰਿਹਾ ਸੀ, ਇਹ ਉਹੀ ਧਰਤੀ ਆ ਜਿੱਥੇ ਜਿਹੜੇ ਅਵਲ ਆਪਣੇ ਆਪ ਨੂੰ ਕਹਿੰਦੇ ਆ ਜਾਤ ਦੇ ਪੱਖੋਂ, ਉਹ ਦੋਇਮ ਜਿਨ੍ਹਾਂ ਨੂੰ ਕਹਿੰਦੇ ਆ। ਵੇਖੋ, ਗੁਰਬਾਣੀ 'ਚ ਨਾ ਇੱਕ ਸ਼ਬਦ ਆ, ਉਸ ਸ਼ਬਦ ਦੀ ਸਮਝ ਮੈਨੂੰ ਉੱਥੇ ਜਾ ਕੇ ਪਈ। ਮੈਂ ਜਦੋਂ ਬੈਠਾ ਤੇ ਮੈਨੂੰ ਉਹਨਾਂ ਨੇ ਗੱਲਾਂ ਦੱਸੀਆਂ। ਗੁਰਬਾਣੀ ਦਾ ਇੱਕ ਸ਼ਬਦ ਆ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਆਮ ਕਰਕੇ ਆਪਾਂ ਸਿੱਧਾ ਹੀ ਕਹਿ ਦਿੰਨੇ ਆ ਨੀਵਿਆਂ ਤੋਂ ਨੀਵੇਂ, ਪਰ ਇਹ ਵੀ ਕੈਟਾਗਰੀਆਂ ਵਾ। ਇੱਕ ਤੇ ਸੀ ਵਰਨ ਦੇ ਮੁਤਾਬਕ ਸਿੱਧਾ ਹੀ ਸ਼ੂਦਰ, ਪਰ ਉਹਦੇ ਤੋਂ ਅੱਗੇ ਇੱਕ ਦੂਜਾ ਸ਼ੂਦਰ ਸੀ ਜਿਹਨੂੰ ਕੋਈ ਛੂਹ ਨਹੀਂ ਸੀ ਸਕਦਾ, ਨਾ ਉਹ ਕਿਸੇ ਨੂੰ ਛੂਹ ਸਕਦਾ ਸੀ, ਅਛੋਹ ਸੀ ਉਹ। ਤੇ ਤੀਜਾ ਜਿਹੜਾ ਕਿਸੇ ਨੂੰ ਦਿਸ ਨਹੀਂ ਸੀ ਸਕਦਾ, ਉਹਨੇ ਜੇ ਨਿਕਲਣਾ ਤੇ ਰਾਤ ਦੇ ਹਨੇਰੇ ਦੇ ਵਿੱਚ, ਉਹ ਜੇ ਘਰ ਦੇ ਵਿੱਚ ਆ ਤੇ ਉਹਦੇ ਘਰ ਨੂੰ ਕੋਈ ਰੋਸ਼ਨਦਾਨ ਨਹੀਂ ਹੋਵੇਗਾ, ਉਹ ਘਰ ਦੇ ਬਾਹਰ ਥੜਾ ਨਹੀਂ ਬਣਾ ਸਕਦਾ, ਕਿਉਂਕਿ ਥੜੇ ਤੇ ਬਵੇਗਾ ਤੇ ਸੁਸਾਇਟੀ ਦੇ ਵਿੱਚ ਸਮਾਜਿਕ ਤੌਰ ਤੇ ਕਿਸੇ ਨਾਲ ਗੱਲਬਾਤ ਕਰੇਗਾ ਨਹੀਂ, ਉਹਨੂੰ ਇਹ ਵੀ ਹੱਕ ਨਹੀਂ। ਉਹ ਰਾਤ ਦੇ ਹਨੇਰੇ ਦੇ ਵਿੱਚ ਨਿਕਲੇਗਾ। ਤੇ ਉੱਥੇ ਦੇ ਮੈਨੂੰ ਲੋਕਾਂ ਨੇ ਦੱਸਿਆ ਕਿ ਕਿਵੇਂ ਅਸੀਂ ਨਿਕਲ ਨਹੀਂ ਸੀ ਸਕਦੇ, ਤੁਰ ਨਹੀਂ ਸੀ ਸਕਦੇ। ਬੀਬੀਆਂ ਦੇ ਸਰੀਰਾਂ ਦੇ ਉੱਤੇ ਕਰ ਸੀ, ਮੈਂ ਉਸ ਖਾਸ ਥਾਂ ਤੇ ਜਾ ਕੇ ਆਇਆ, ਉਹ ਸਰੀਰ ਉੱਪਰੋਂ ਢੱਕ ਨਹੀਂ ਸੀ ਸਕਦੀਆਂ, ਫੇਰ ਟੈਕਸ ਦੇਣਾ ਪੈਂਦਾ ਸੀ ਉਹਨਾਂ ਨੂੰ। ਪਰ ਵੇਖੋ ਸਾਡੇ ਗੁਰੂ ਨੇ, ਉਹ ਕਹਿੰਦੇ ਤੁਸੀਂ, ਉਹਨਾਂ ਨੇ ਵੀ ਇੱਕ ਖੂਹ ਰੱਖਿਆ, ਇੱਕੇ ਥਾਂ ਤੇ ਇਸ਼ਨਾਨ ਕਰਦੇ ਆ। ਉਸ ਫਿਰਕੇ ਦੇ ਵਿੱਚ 15-16 ਲੱਖ ਬੰਦਾ ਉਹਨਾਂ ਦਾ ਮੰਨਦਾ। ਉਹਨਾਂ ਦੇ ਅੰਦਰ ਵੀ ਮੁਹੱਬਤ ਹੈ, ਛੂਤ ਛਾਤ ਨਹੀਂ, ਜਾਤ ਪਾਤ ਨਹੀਂ। ਪਰ ਜਿਹੜੀ ਅਪਰ ਕਲਾਸ ਸੀ, ਉਹਨੇ ਜਿਨ੍ਹਾਂ ਨੂੰ ਨੀਵੇਂ ਕਿਹਾ, ਉਹਨਾਂ ਤੇ ਤਸ਼ੱਦਦ ਕੀਤਾ। ਉੱਥੇ ਗੁਰੂ ਨਾਨਕ ਸਾਹਿਬ ਵੀ ਗਏ ਆ। ਅੱਜ ਉਹ ਜਿਹੜੇ ਲੋਕ ਅੱਜ ਵੀ ਹੈ ਉੱਥੇ ਗੱਲ, ਅੱਜ ਪੂਰੇ ਭਾਰਤ ਵਰਸ਼ ਦੇ ਲੋਕ ਉਹ ਚਾਹੁੰਦੇ ਆ ਕਿ ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ, ਗੁਰੂ ਦਾ ਫਲਸਫਾ ਇਹ ਸਾਡੇ ਤੱਕ ਪਹੁੰਚੇ, ਤਾਂ ਕਿ ਅਸੀਂ ਵੀ ਅਣਖ ਦੇ ਨਾਲ ਆਪਣਾ ਸਿਰ ਉੱਚਾ ਕਰਕੇ ਸਮਾਜ ਦੇ ਵਿੱਚ ਜੀ ਸਕੀਏ। ਇਹ ਜਿਹੜੇ ਹੁਣੇ ਭਾਈ ਸਾਹਿਬ ਮੇਰੇ ਨਾਲ ਗੱਲ ਕਰ ਰਹੇ ਸੀ ਕਿ ਕੱਲ੍ਹ ਨੂੰ ਅੰਮ੍ਰਿਤ ਛਕਾਇਆ ਜਾਣਾ ਹੈ, ਖੰਡੇ ਬਾਟੇ ਦੀ ਪਹੁਲ, ਖੰਡੇ ਬਾਟੇ ਦੀ ਪਹੁਲ ਦਾ ਮੁੱਲ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੂੰ ਨੀਵੇਂ ਤੇ ਨੀਚ ਕਿਹਾ ਜਾਂਦਾ ਸੀ, ਜਿਹੜੇ ਸਮਾਜ ਵਿੱਚ ਖੁੱਲ੍ਹ ਕੇ ਤੁਰ ਨਹੀਂ ਸੀ ਸਕਦੇ। ਜਦੋਂ ਗੁਰੂ ਨੇ ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ, ਮੈਂ ਵੀ ਛਕਿਆ, ਤੁਸੀਂ ਵੀ ਛਕੇ, ਮੇਰੇ ਸਾਹਮਣੇ ਗੁਰੂ ਕੇ ਸਿੱਖ ਬੈਠੇ। ਜਦੋਂ ਆਪਾਂ ਬੀਰ ਆਸਣ ਵਿੱਚ ਛਕਦੇ ਹਾਂ ਤੇ ਕੁਛ ਅੰਮ੍ਰਿਤ ਦੀਆਂ ਬੂੰਦਾਂ ਹੇਠਾਂ ਵੀ ਇੱਕ ਬਾਟਾ ਜਦੋਂ ਪੀ ਰਹੇ ਹੁੰਦੇ ਹੇਠਾਂ ਜਾਂਦੀਆਂ, ਉਹ ਇਕੱਠਾ ਹੁੰਦਾ ਹੈ। ਉਸ ਬਾਟੇ ਨੂੰ ਫਿਰ ਸਾਰਿਆਂ ਦਾ ਮੂੰਹ ਲਵਾਇਆ ਜਾਂਦਾ, ਜਿਹੜੀ ਸਾਡੀ ਤਖਤਾਂ ਦੀ ਮਰਿਆਦਾ ਹੈ, ਇੱਕ ਬਾਟਾ। ਤੇ ਦੱਸਿਆ ਜਾਂਦਾ ਹੈ ਕਿ ਅੱਜ ਤੋਂ ਬਾਅਦ ਸਾਡੇ ਵਿੱਚੋਂ ਜਾਤ ਪਾਤ, ਛੂਤ ਛਾਤ, ਭੇਦ ਭਾਵ ਇਹ ਮੁੱਕ ਗਏ ਨੇ, ਅਸੀਂ ਗੁਰੂ ਕੇ ਖਾਲਸੇ ਹੋ ਗਏ। ਤੇ ਜਿਹੜਾ ਗੁਰੂ ਕਾ ਖਾਲਸਾ ਹੈ, ਆਤਮ ਰਸ ਜੇ ਜਾਣਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹਿਨ ਭੇਵ। ਫੇਰ ਗੁਰੂ ਵਿੱਚ, ਖਾਲਸੇ ਵਿੱਚ, ਰੱਬ ਵਿੱਚ ਕੋਈ ਫਰਕ ਨਹੀਂ ਹੈ। ਪਰ ਇਸ ਗੱਲ ਦੀ ਸਮਝ ਜਿਨ੍ਹਾਂ ਨੂੰ ਲੋਅਰ ਕਲਾਸ ਕਿਹਾ ਗਿਆ, ਉਹਨਾਂ ਨੂੰ ਜਦੋਂ ਜਾ ਕੇ ਗੱਲਾਂ ਦੱਸੀਆਂ, ਕਹਿੰਦੇ ਇਹ ਵੀ ਧਰਮ ਹੈਗਾ, ਜਿੱਥੇ ਇੱਕੋ ਬਾਟੇ ਵਿੱਚ ਛਕਾਇਆ ਜਾਂਦਾ ਹੈ, ਜਿੱਥੇ ਗੁਰੂ ਨੇ ਪਹਾੜੀ ਰਾਜਿਆਂ ਨੂੰ ਕਹਿਤਾ ਸੀ, ਜਦੋਂ ਕਹਿੰਦੇ ਸੀ ਛਕ ਲੈਨੇ ਆ ਪਰ ਵੱਖਰਾ ਛਕਾਓ ਕਿਉਂਕਿ ਇਹ ਨੀਵੇਂ ਆ, ਤੇ ਗੁਰੂ ਨੇ ਕਿਹਾ ਸੀ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਗੁਰੂ ਨੇ ਕਿਹਾ ਸੀ ਇਨ ਗਰੀਬ ਸਿੱਖਨ ਕਉ ਦਿਉ ਪਾਤਸ਼ਾਹੀ, ਯਾਦ ਰੱਖੈ ਹਮਰੀ ਗੁਰਿਆਈ। ਤੋ ਗੁਰਮੁਖੋ ਆਪਣੇ ਭਾਗ ਬਾਹਲੇ ਹੀ ਚੰਗੇ। ਅਸੀਂ ਉੱਥੇ ਪੈਦਾ ਹੋਏ ਜਿੱਥੇ ਗੁਰਬਾਣੀ ਜਦੋਂ ਸਵੇਰੇ ਉੱਠੋ ਤੇ ਕੰਨਾਂ ਦੇ ਵਿੱਚ ਪੈਂਦੀ, ਘਰੋਂ ਬਾਹਰ ਜਾਓ ਤੇ ਕੋਈ ਗੁਰਮੁਖ ਮਿਲੇਗਾ, ਥੋੜਾ ਦੂਰ ਜਾਓ ਤੇ ਗੁਰਦੁਆਰਾ ਮਿਲੇਗਾ। ਇਹ ਗੁਰੂ ਦਾ ਫਲਸਫਾ ਸਾਨੂੰ ਨਜ਼ਰ ਆਵੇਗਾ। ਉਹਨਾਂ ਨੂੰ ਪੁੱਛ ਕੇ ਵੇਖੋ, ਤਾਮਿਲ ਦੇ ਵਿੱਚ ਬੜੇ ਲੋਕ ਸਿੱਖੀ ਵਾਲੇ ਪਾਸੇ ਆ ਰਹੇ ਤੇ ਹੋਰ ਆਉਣਗੇ। ਗੱਲ ਸਿਰਫ ਇੰਨੀ ਕੁ, ਅਸੀਂ ਉਹਨਾਂ ਨੂੰ ਦੱਸ ਸਕੀਏ ਵੀ ਇਹ ਧਰਮ ਖੁੱਲਾ ਵਾ, ਗੁਰਬਾਣੀ ਸਾਰਿਆਂ ਲਈ ਆ। ਦੁਨੀਆ ਦਾ ਕੋਈ ਵੀ ਬੰਦਾ ਗੁਰਬਾਣੀ ਨੂੰ ਸਮਝ ਕੇ ਅਮਲਾਂ ਦੇ ਵਿੱਚ ਲਿਆ ਕੇ ਗੁਰੂ ਦੀ ਸਿੱਖੀ ਨੂੰ ਧਾਰਨ ਕਰ ਸਕਦਾ। ਸਾਰਾ ਸੰਸਾਰ ਅੱਜ ਮੰਗ ਕਰ ਰਿਹਾ ਕਿ ਗੁਰੂ ਦਾ ਉਪਦੇਸ਼ ਸਾਡੇ ਤੱਕ ਪਹੁੰਚੇ। ਇਹੀ ਹੱਲ ਵਾ ਸਾਰੀਆਂ ਮੁਸ਼ਕਲਾਂ ਦਾ। ਤੋ ਅਸੀਂ ਭਾਗਾਂ ਵਾਲੇ ਆ, ਅਸੀਂ ਗੁਰੂਆਂ ਦੀ ਧਰਤੀ ਦੇ ਉੱਤੇ ਪੈਦਾ ਹੋਏ ਆ, ਤੇ ਜੇ ਗੁਰੂਆਂ ਦੀ ਧਰਤੀ ਤੇ ਪੈਦਾ ਹੋਏ ਆ ਤੇ ਗੁਰੂ ਦੇ ਮੁਤਾਬਕ ਚੱਲੀਏ। ਹਰ ਸਿੱਖ ਨੂੰ, ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡਾ ਗੁਰੂ 10 ਗੁਰੂਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਹਨ। ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਵੀ ਦੇਹਧਾਰੀ ਨੂੰ, ਉਹ ਭਾਵੇਂ ਕਿੱਡਾ ਵੀ ਵੱਡਾ ਹੋਵੇ, ਉਹਨੂੰ ਮੱਥਾ ਨਹੀਂ ਟੇਕਣਾ ਹੈ। ਸਾਡਾ ਸੀਸ ਸਾਡੇ ਗੁਰੂ ਅੱਗੇ ਝੁਕਦਾ, ਜਿਹਦੇ ਅੰਦਰ ਉਹਨਾਂ ਭਗਤਾਂ ਦੀ ਬਾਣੀ ਵੀ ਆ ਜਿਨ੍ਹਾਂ ਦੇ ਬਾਰੇ ਕਿਹਾ ਜਾਂਦਾ ਸੀ ਕਿਸੇ ਨੂੰ ਛੂਹ ਜਾਣ ਤੇ ਭਿੱਟੇ ਜਾਈਦਾ। ਉਹਨਾਂ ਦੀ ਬਾਣੀ ਵੀ ਇੱਥੇ ਦਰਜ ਆ ਤੇ ਗੁਰੂ ਨੇ ਸਰਬ ਸਾਂਝੀ ਵਾਲਤਾ ਬਖਸ਼ੀ। ਤੋ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ, ਸਾਨੂੰ ਪਤਾ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ। ਆਪਾਂ ਹੁਣ ਸਾਰੇ ਬੈਠੇ ਆ ਨਾ, ਜਿਹੜਾ ਚੌਰ ਹੈ, ਜਿਹੜਾ ਚੰਦੋਆ ਸਾਹਿਬ ਹੈ, ਜਿਹੜਾ ਉੱਚਾ ਤਖਤ ਹੈ, ਉਹ ਗੁਰੂ ਗ੍ਰੰਥ ਸਾਹਿਬ ਦਾ ਹੈ। ਬਾਕੀ ਆਪਾਂ ਸਾਰੇ ਬਰਾਬਰ ਹਾਂ। ਇਹ ਗੁਰੂ ਦੀ ਸੰਗਤ, ਗੁਰੂ ਕਾ ਖਾਲਸਾ, ਇਹ ਗੁਰੂ ਨਾਨਕ ਨਾਮ ਲੇਵਾ, ਪਰ ਗੁਰੂ ਗ੍ਰੰਥ ਸਾਹਿਬ ਗੁਰੂ ਆ ਤੇ ਉਹ ਉੱਚ ਸਥਾਨ ਤੇ। ਦੂਜੀ ਗੱਲ, ਨਫ਼ਰਤਾਂ ਦੂਰ ਕਰੀਏ। ਸਿੱਖੀ ਦੇ ਵਿੱਚ ਨਫ਼ਰਤ ਨੂੰ ਕੋਈ ਥਾਂ ਨਹੀਂ ਹੈ। ਐਵੇਂ ਹੀ ਅਸੀਂ ਮਨਾਂ ਦੇ ਵਿੱਚ ਜਦੋਂ ਪਤਾ ਵੀ ਆ, ਨਾਂਗੇ ਆਵਣ ਨਾਂਗੇ ਜਾਣਾ, ਮਰਨਾ ਸਾਰਿਆਂ ਹੀ ਆ, ਨੰਗੇ ਆਏ ਆ ਨੰਗੇ ਜਾਵਾਂਗੇ, ਕਾਹਤੋਂ ਨਫ਼ਰਤ ਐਵੇਂ ਹੀ? ਔਰ ਵੱਡੀ ਗੱਲ ਇਹ ਆ, ਮੈਂ ਕੱਲ ਪਰਸੋਂ ਇੱਕ ਚੈਨਲ ਤੇ ਦੇਖ ਰਿਹਾ ਸੀ, ਬੰਦਾ ਪੂਰਾ ਬਾਣੇ ਬੂਣੇ 'ਚ ਸਜਿਆ, ਹੜ੍ਹ ਆਏ ਆ ਪੰਜਾਬ 'ਚ ਤੇ ਲੋਕਾਂ ਨੇ ਬਹੁਤ ਸੇਵਾ ਕੀਤੀ, ਇੱਥੋਂ ਵੀ ਬਹੁਤ ਗਏ ਹਰਿਆਣੇ ਤੋਂ, ਝੰਡੇ ਲੱਗੇ ਸੀ ਅਗਲੇ ਪਾਸੇ, ਸਰਕਾਰਾਂ ਹੱਥ ਖੜੇ ਕਰ ਗਈਆਂ, ਪਰ ਸੰਗਤ ਨੇ, ਖਾਲਸੇ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ 10-10 ਫੁੱਟ ਦੇ ਵਿੱਚ ਵੀ ਜਾ ਕੇ ਲੰਗਰ ਛਕਾਇਆ। ਇੱਕ ਬਹਿਰੂਪੀਆ ਜਿਹਾ ਬੰਦਾ ਹੈ ਜਿਹੜਾ ਕਹਿ ਰਿਹਾ ਸੀ ਸਿੱਖ ਵਿਤਕਰਾ ਕਰਦੇ ਆ, ਉਹ ਵੀ ਸਿੱਖ ਹੀ ਆ। ਇਹਨਾਂ ਤੋਂ ਸੁਚੇਤ ਹੋਣਾ ਹੈ। ਇਹ ਕਿੰਨਾਂ ਦੀ ਬੋਲੀ ਬੋਲਦੇ ਆ ਜਿਹੜੇ ਸਿੱਖਾਂ ਦੇ ਖਿਲਾਫ ਬਿਰਤਾਂਤ ਸਿਰਜਦੇ ਆ, ਕਿਉਂਕਿ ਸਾਡੇ ਵਿੱਚ ਨਫ਼ਰਤ ਗੁਰੂ ਨੇ ਭਰੀ ਨਹੀਂ। ਗੁਰਬਾਣੀ ਦਾ ਇੱਕ ਬੜਾ ਪਿਆਰਾ ਜਿਹਾ ਸ਼ਬਦ ਹੈ, ਜੇ ਸਿੱਖਾਂ ਨੇ ਗੁਰੂ ਦੇ ਫਲਸਫੇ ਨੂੰ ਸਮਝਣਾ ਹੋਵੇ ਨਾ, ਤਾਂ ਇਹ ਗੁਰੂ ਦਾ ਬਚਨ ਦੋ ਪੰਕਤੀਆਂ 'ਚ ਸਾਰੀ ਗੱਲ ਸਮਝਾ ਦਿੰਦਾ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਪਹਿਲਾ ਰੱਬ ਹੈ, ਉਹਦਾ ਨਾਮ ਹੈ, ਦੂਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਦੂਈ ਕੁਦਰਤ ਹੈ ਤੇ ਕੁਦਰਤ ਵਿੱਚ ਉਹ ਬੈਠਾ ਹੋਇਆ। ਤੇ ਜਦੋਂ ਉਹਨੇ ਕੁਦਰਤ ਨੂੰ ਬਣਾਇਆ ਤੇ ਵਿੱਚੇ ਹੀ ਬਹਿ ਗਿਆ, ਤੇ ਫਿਰ ਨਫ਼ਰਤ ਕਿਹਦੇ ਨਾਲ ਕਰਾਂਗੇ? ਰੱਬ ਨਾਲ। ਰੱਬ ਤੇ ਹਰੇਕ 'ਚ ਬੈਠਾ ਹੋਇਆ ਹੈ। ਬੁਰਾ ਭਲਾ ਕਹੋ ਕਿਸ ਨੂੰ ਕਹੀਐ, ਸਗਲੇ ਜੀ ਤੁਮਾਰੇ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਠਾਈ। ਇਹ ਗੁਰੂ ਦਾ ਫਲਸਫਾ ਹੈ। ਇਸ ਕਰਕੇ ਸਿੱਖ ਕਿਸੇ ਨੂੰ ਦੁਸ਼ਮਣ ਨਹੀਂ ਮੰਨਦਾ, ਸਿੱਖ ਨਿਰਵੈਰ ਹੁੰਦਾ ਹੈ।
ਨਿਰਭਉ ਵੀ, ਨਿਰਵੈਰ ਵੀ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਅਪੀਲ ਕਰਕੇ ਜਾਵਾਂਗਾ, ਨਫ਼ਰਤਾਂ ਨਹੀਂ ਪਾਲਣੀਆਂ ਨੇ, ਮੇਰ ਤੇਰ ਨਹੀਂ ਰੱਖਣੀ, ਦਵੈਤ ਨਹੀਂ ਰੱਖਣੀ। ਇਹ ਜਿਹੜੇ ਵੀ ਲੋਕ ਨਫ਼ਰਤਾਂ ਪਾਲਦੇ ਆ, ਉਹਨਾਂ ਨੇ ਗੁਰੂ ਦੀ ਸਿੱਖੀ ਨੂੰ ਕਦੀ ਸਮਝਿਆ ਨਹੀਂ। ਸਾਡਾ ਤੇ ਗੁਰੂ ਉਹ ਵਾ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨਾਲ ਚਾਰ ਯੁੱਧ ਕੀਤੇ ਸੀ ਸ਼ਾਹਜਹਾਨ ਨੇ, ਪਰ ਉਹਦਾ ਹੀ ਪੁੱਤਰ ਬਿਮਾਰ ਹੋ ਗਿਆ ਸੀ ਦਾਰਾ ਸ਼ਿਕੋਹ, ਤੇ ਸੱਤਵੇਂ ਪਾਤਸ਼ਾਹ ਦੇ ਦਵਾਖਾਨੇ ਕੀਰਤਪੁਰ ਸਾਹਿਬ ਆਇਆ ਸੀ। ਪਾਤਸ਼ਾਹ ਨੇ ਖੁਸ਼ੀ-ਖੁਸ਼ੀ ਦਵਾਈ ਦਿੱਤੀ, ਠੀਕ ਵੀ ਹੋ ਗਿਆ। ਕਿੱਥੇ ਆ ਨਫ਼ਰਤ ਸਾਡੇ ਫਲਸਫੇ 'ਚ? ਕਿੱਥੇ ਆ ਮੇਰ ਤੇਰ? ਕਿੱਥੇ ਆ ਵਿਤਕਰੇ? ਨਹੀਂ, ਗੁਰੂ ਨੇ ਨਹੀਂ ਸਿਖਾਇਆ। ਸਾਨੂੰ ਗੁਰੂ ਨੇ ਸਿਖਾਇਆ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਅਸੀਂ ਸਾਰਿਆਂ ਦੇ ਸੱਜਣ ਹਾਂ, ਅਸੀਂ ਸਾਰਿਆਂ ਦੇ ਮਿੱਤਰ ਹਾਂ। ਜੇ ਅਸੀਂ ਪਹਿਲਾਂ ਆਪਣੇ ਗੁਰੂ ਦੇ ਲੜ ਲੱਗ ਗਏ, ਫੇਰ ਸਾਡੇ ਵਿੱਚ ਨਫ਼ਰਤਾਂ ਨਹੀਂ। ਤੀਜੀ ਗੱਲ, ਦੇਖੋ, ਸਿੱਖੀ ਭਰੋਸੇ ਦਾ ਵੀ ਨਾਮ ਹੈ। ਮੈਨੂੰ ਖੁਸ਼ੀ ਹੋਈ ਜਦੋਂ ਭਾਈ ਰਣਜੀਤ ਸਿੰਘ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਤਮਸਤਕ ਹੋਏ। ਕਾਹਤੋਂ? ਅਸੀਂ ਕੌਮ ਦੇ ਪ੍ਰਚਾਰਕਾਂ ਦੇ ਮੂੰਹ ਬੰਦ ਕਰੀਏ। ਪੰਜਾਬ ਦੇ ਅੰਦਰ ਮਾਝਾ, ਉੱਥੇ ਕਿਵੇਂ ਲਾਲਚ ਲੂਲਚ ਦੇ ਕੇ ਲੋਕ ਦੂਜੇ ਪਾਸੇ ਲਾਉਣ ਦੀ ਗੱਲ ਚੱਲਦੀ। ਰੋਕਣਾ ਕਿਹਨੇ ਆ? ਆਪਾਂ। ਇਹ ਗੁਰੂਆਂ ਦੀ ਧਰਤੀ। ਉੱਥੇ ਮੈਂ ਤਾਮਿਲਨਾਡੂ ਸੀ ਤੇ ਮੇਰੇ ਕੋਲ ਜਿਹੜੇ ਪਾਸੇ ਲੋਕ ਜਾ ਰਹੇ ਇੱਧਰ ਦੇ, ਉਹਨਾਂ ਦੇ ਦੋ ਪਾਦਰੀਆਂ ਨੇ ਮੇਰੇ ਹੱਥੋਂ ਕੜਾ ਲਿਆ, ਸਿੱਖੀ ਧਾਰਨ ਕਰਾਂਗੇ। ਪ੍ਰੋਗਰਾਮ ਹੋਇਆ ਉੱਥੇ, ਕਿਉਂਕਿ ਅੱਪਰ ਕਲਾਸਾਂ ਲੋਅਰ ਨੂੰ ਤੰਗ ਕਰਦੀਆਂ। ਇੱਕੋ ਹੀ ਹੱਲ ਉਹਨਾਂ ਨੂੰ ਦਿਸਦਾ ਹੈ, ਗੁਰੂ ਦੀ ਸਿੱਖੀ। ਜਿਹਨੇ ਧਾਰਨ ਕਰ ਲਈ, ਸਰਦਾਰ ਬਣ ਗਿਆ। ਸਰਟੀਫਿਕੇਟ ਲੈਣ ਦੀ ਕਿਸੇ ਦੇ ਕੋਲੋਂ ਲੋੜ ਨਹੀਂ ਆ। ਜਿਹਨੇ ਧਾਰਨ ਕਰ ਲਈ, ਸਰਦਾਰ ਬਣ ਗਿਆ। ਤੋ ਭਰੋਸਾ, ਗੁਰੂ ਤੇ ਵਿਸ਼ਵਾਸ, ਸ਼ਰਧਾ।
ਦੇਖੋ, ਅੱਜ ਸਾਰਾਗੜ੍ਹੀ ਦਾ ਵੀ ਸਾਕਾ ਹੈ। ਇਹ ਗੱਲ ਕਹਿ ਕੇ ਮੈਂ ਸਮਾਪਤੀ ਕਰ ਦਿਆਂ। ਆਪਣੇ ਸੀ 21 ਸਰਦਾਰ ਈਸ਼ਰ ਸਿੰਘ ਹੋਣੀਂ, ਅਗਲੇ ਪਾਸੇ ਸੀ ਹਜ਼ਾਰਾਂ, ਔਰ ਅਫਗਾਨਿਸਤਾਨ ਅੱਜ ਉੱਥੇ ਅਗਲਿਆਂ ਨੇ ਰਾਜ ਕੀਤਾ। ਉਹ ਲੋਕ, ਉਹਨਾਂ ਦਾ ਇਲਾਕਾ, ਪਰ ਇਹ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਸੀ। ਅਗਲਿਆਂ ਨੇ ਕਿਹਾ, ਸੁੱਟ ਦਿਓ ਹਥਿਆਰ। ਕਹਿੰਦੇ ਨਹੀਂ, ਅਸੀਂ ਚਮਕੌਰ ਦੀ ਕੱਚੀ ਗੜੀ ਦੇ ਵਾਰਸ ਹਾਂ, ਜਿਸ ਗੜੀ ਦੇ ਵਿੱਚ 40 ਨੇ ਲੱਖਾਂ ਦੀ ਫੌਜ ਦੇ ਨਾਲ ਮੁਕਾਬਲਾ ਕੀਤਾ ਸੀ। ਔਰ ਚਮਕੌਰ ਦੀ ਕੱਚੀ ਗੜੀ ਅੱਜ ਵੀ ਸਾਡੇ ਅੰਦਰ ਅਣਖ ਤੇ ਗੈਰਤ ਭਰਦੀ ਹੈ। ਭਾਵੇਂ 21 ਹਜ਼ਾਰਾਂ ਦੇ ਨਾਲ ਲੜ ਕੇ ਸ਼ਹੀਦ ਹੋ ਜਾਵਾਂਗੇ, ਪਰ ਝੁਕਾਂਗੇ ਨਹੀਂ। ਇਹਨੂੰ ਕਹਿੰਦੇ ਵਿਸ਼ਵਾਸ। ਇਤਿਹਾਸ ਕੱਲਾ ਪੜ੍ਹਨ ਦਾ ਵਿਸ਼ਾ ਨਹੀਂ ਹੈ, ਇਤਿਹਾਸ ਸੇਧ ਲੈਣ ਦਾ ਵਿਸ਼ਾ ਹੈ, ਉਹਦੇ ਤੋਂ ਸੇਧ ਵੀ ਲੈਣੀ। ਤੋ ਗੁਰੂ ਦੇ ਉੱਤੇ ਭਰੋਸਾ, ਐਵੇਂ ਕੱਚੇ ਪੀਲਿਆਂ ਤੇ ਪਖੰਡੀਆਂ ਤੇ ਨਹੀਂ, ਗੁਰੂ ਦੇ ਉੱਤੇ ਭਰੋਸਾ। ਸਿੱਖਾਂ ਵਰਗੀ ਘੱਟ ਤੋਂ ਘੱਟ ਗਿਣਤੀ ਕੌਮ ਹੈ, ਚੌਤਰਫਾ ਹਮਲੇ ਨੇ, ਪਹਿਲਾਂ ਤੋਂ ਨੇ, ਪਰ ਅਸੀਂ ਕਿਸ ਦੇ ਆਸਰੇ ਤੇ? ਇੱਕ ਦਿਨ 15,000 ਸ਼ਹੀਦ ਹੋਏ ਛੋਟੇ ਘੱਲੂਘਾਰੇ 'ਚ, ਵੱਡੇ ਘੱਲੂਘਾਰੇ 'ਚ 35 ਤੋਂ 40,000, ਪਰ ਅਸੀਂ ਫੇਰ ਉੱਠ ਖਲੋਤੇ। ਉਹ ਕਿਹੜਾ ਆਸਰਾ ਸੀ? ਉਹ ਸੀ ਗੁਰੂ ਤੇ ਭਰੋਸਾ, ਗੁਰੂ ਤੇ ਵਿਸ਼ਵਾਸ। ਤਾਂ ਅਸੀਂ ਆਪਣੇ ਗੁਰੂ ਤੇ ਪੂਰਾ ਵਿਸ਼ਵਾਸ ਰੱਖਣਾ ਹੈ, ਸ਼ਰਧਾ ਰੱਖਣੀ ਹੈ, ਭਾਵਨਾ ਰੱਖਣੀ ਹੈ ਤੇ ਗੁਰੂ ਤੇ ਵਿਸ਼ਵਾਸ ਰੱਖ ਕੇ ਗੁਰੂ ਦੀ ਬਾਣੀ ਨੂੰ ਪੜ੍ਹ ਕੇ ਅਮਲਾਂ ਦੇ ਵਿੱਚ ਲੈ ਕੇ ਆਉਣਾ। ਜੇ ਗੁਰੂ ਦੇ ਉੱਤੇ ਭਰੋਸਾ ਵਾ ਤਾਂ ਸਾਨੂੰ ਦੁਨੀਆ ਦੀ ਕੋਈ ਵੀ ਤਾਕਤ ਨਾ ਝੁਕਾ ਸਕਦੀ ਆ, ਨਾ ਡੁਲਾ ਸਕਦੀ ਆ, ਨਾ ਹਰਾ ਸਕਦੀ ਆ। ਭਰੋਸਾ ਸਾਨੂੰ ਆਪਣੇ ਗੁਰੂ ਦੇ ਉੱਤੇ ਹੋਵੇ। ਜਦੋਂ ਭਰੋਸਾ ਕੀਤਾ, ਅਸੀਂ ਉੱਠ ਖਲੋਂਦੇ ਰਹੇ। ਤੋ ਘਰਾਂ ਦੇ ਵਿੱਚ ਪਾਠ ਗੁਰੂ ਦੀ ਬਾਣੀ ਦਾ ਅੰਮ੍ਰਿਤ ਵੇਲੇ ਸ਼ਾਮ ਨੂੰ, ਆ ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਮੇਰੀਓ ਧੀਓ ਭੈਣੋ ਮਾਓ, ਸਿੱਖੀ ਨੇ ਤੁਹਾਨੂੰ ਇੰਨਾ ਉੱਚਾ ਦਰਜਾ ਦਿੱਤਾ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਬਰਾਬਰ ਦਾ ਦਰਜਾ।
ਵੀ ਜਿਹਦੀ ਕੁੱਖ ਤੋਂ ਰਾਜੇ ਮਹਾਰਾਜੇ ਮਹਾਂਪੁਰਸ਼ ਜਨਮ ਲੈਂਦੇ, ਉਹਨੂੰ ਮਾੜਾ ਕਿਉਂ ਕਹਿਣਾ? ਪਰ ਤੁਹਾਡੀ ਵੀ ਇੱਕ ਜ਼ਿੰਮੇਵਾਰੀ ਹੈ। ਜਦੋਂ ਰਾਤ ਨੂੰ ਬੱਚੇ ਸੌਣ ਲੱਗਣ, ਪਾਠ ਤੇ ਕੋਈ ਸਿੱਖ ਇਤਿਹਾਸ ਦੀ ਸਾਖੀ ਜੇ ਬੱਚਿਆਂ ਨੂੰ ਦੱਸਾਂਗੇ, ਬੱਚੇ ਸਾਡੇ ਸਿੱਖੀ ਦੇ ਵਿੱਚ ਪਰਪੱਕ ਹੋਣਗੇ। ਅਰਦਾਸ ਆਪਾਂ ਰੋਜ਼ ਹੀ ਕਰਦੇ ਹਾਂ। ਮੈਂ ਲਾਹੌਰ ਗਿਆ ਸੀ ਅਕਤੂਬਰ 'ਚ, ਤੁਸੀਂ ਵੀ ਜਾਇਓ। ਅਰਦਾਸ ਦਾ ਇੱਕ ਪੈਰਾ ਲਾਹੌਰ ਹੈ। ਉਹ ਕਿਹੋ ਜਿਹੇ ਸਨ ਸਾਡੇ ਸੂਰਮੇ, ਜਿਨ੍ਹਾਂ ਬਾਰੇ ਰੋਜ਼ ਹੀ ਪੜ੍ਹਦੇ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ। ਇਹ ਕਿਹੜੀ ਮਿੱਟੀ ਦੇ ਬਣੇ ਸਨ? ਮਾਵਾਂ ਦੇ ਗਲਾਂ ਦੇ ਵਿੱਚ ਵੀ ਟੋਟੇ ਪਏ, ਪਰ ਉਹ ਡੋਲੇ ਨਹੀਂ। ਉਹ ਨਸ਼ਾ ਸੀ ਗੁਰੂ ਦੀ ਬਾਣੀ ਦਾ। ਤੋਂ ਆਓ ਸੰਗਤੀ ਰੂਪ ਦੇ ਵਿੱਚ ਆਪਾਂ ਪਾਤਸ਼ਾਹ ਦੇ ਪਾਵਨ ਬਾਣੀ ਦੀਆਂ ਦੋ ਪੰਕਤੀਆਂ ਦਾ ਪਾਠ ਕਰਨਾ ਹੈ ਤੇ ਫਿਰ ਆਪਾਂ ਤੁਹਾਨੂੰ ਫਤਿਹ ਬੁਲਾਉਣੀ ਆ। ਹਮੇਸ਼ਾ ਹੀ ਕੋਈ ਆ ਜੇ ਇਧਰੋਂ, ਕੋਈ ਉਧਰੋਂ, ਜਦੋਂ ਵੀ ਕੋਈ ਆਵੇ ਆ ਦੋ ਪੰਕਤੀਆਂ ਕੰਠ ਕਰ ਲਿਓ ਤੇ ਅੱਗਿਓਂ ਸੁਣਾ ਦੇਣੀਆਂ, ਇਹਦੇ ਤੋਂ ਪਰੇ ਅਸੀਂ ਨਹੀਂ ਜਾਣੇ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਗੁਰ ਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਦੇਖੋ, 350 ਸਾਲਾ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। 350 ਸਾਲਾ ਸ਼ਹੀਦੀ ਸਾਕਾ ਆ ਰਿਹਾ। ਤਿੰਨ ਸਿੱਖ ਸ਼ਹੀਦ ਕੀਤੇ ਸੀ ਗੁਰੂ ਨਾਲ, ਪਰ ਤਿੰਨਾਂ ਦੀ ਆਖਰੀ ਇੱਛਾ ਇੱਕੋ ਹੀ ਸੀ, ਜਦੋਂ ਸਾਨੂੰ ਸ਼ਹੀਦ ਕਰੋ ਸਾਡੇ ਮੁਖ ਸਾਡੇ ਗੁਰੂ ਵੱਲ ਹੋਵਣ। ਇਹੀ ਨੁਕਤਾ ਸਮਝਣ ਵਾਲਾ ਹੈ। ਜੇ ਮੁਖ ਗੁਰੂ ਵੱਲ ਆ।